ਕੋਟ ਬ੍ਰਹਮੇ ਜਗ ਸਾਜਨ ਲਾਏ। ਕਰੋੜਾਂ ਕਰੋੜਾਂ ਤੋਂ ਸ਼ੁਰੂ ਹੋ ਰਿਹਾ ਹੈ। ਇਹ ਸਾਰੀ ਜਿਹੜੀ ਕਰੋੜਾਂ ਦੀ ਉਤਪਤੀ ਹੈ ਨਾ, ਇਹ ਸਾਰੀ ਇੱਕ ਅੱਖਰ ਤੋਂ ਸ਼ੁਰੂ ਹੋਈ ਹੈ, ਜਿਸ ਅੱਖਰ ਨੂੰ ਆਦ ਓਅੰਕਾਰ ਮੰਨਿਆ ਗਿਆ ਹੈ। ਕੀ ਮੰਨਿਆ ਗਿਆ ਹੈ? ਓਅੰਕਾਰ। ਬਸ ਇੱਕ ਅੱਗੇ ਲਾਤਾ ਕਿ ਉਹ ਓਅੰਕਾਰ ਹੈ ਇੱਕ। ਕੌਣ ਹੈ ਉਹ? ਠੀਕ ਹੈ ਨਾ ਜੀ? ਕੀ ਹੈ ਉਹ? ਓਅੰਕਾਰ। ਅਰਬੀ ਦੇਸ਼ਾਂ ਦੇ ਵਿੱਚ, ਮੁਸਲਮਾਨ ਵੀਰਾਂ ਦੇ ਵਿੱਚ ਉਹ ਓਅੰਕਾਰ ਨਹੀਂ, ਉਹਨਾਂ ਨੇ ਕੁੰਨ ਸ਼ਬਦ ਮੰਨਿਆ ਹੈ। ਕੀ ਮੰਨਿਆ ਹੈ? ਕੁੰਨ ਸ਼ਬਦ। ਅਸੀਂ ਇੱਥੇ ਤੱਕ ਆਈਏ। ਬਾਕੀ ਜਿਹੜੇ ਇੱਧਰ ਸੀ ਉਹ ਗੁਰੂ ਨਾਨਕ ਪਾਤਸ਼ਾਹ ਨੇ ਵੀ ਓਅੰਕਾਰ ਹੀ ਆਖਿਆ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਓਅੰਕਾਰ ਹੀ ਆਖਿਆ ਆਦਿ ਨੂੰ। ਬਵੰਜਾ ਤੋਂ ਇੱਕ ਸੌ ਅੱਠ ਉਪਨਿਸ਼ਟ ਹੋ ਗਏ, ਪਹਿਲੇ ਬਵੰਜਾ ਸਨ, ਹੁਣ ਇੱਕ ਸੌ ਅੱਠ ਹੋ ਗਏ ਨੇ। ਉਹਨਾਂ ਚੋਂ ਵੀ ਸੱਠ ਉਪਨਿਸ਼ਟਾਂ ਨੇ ਓਅੰਕਾਰ ਨੂੰ ਆਖਿਆ ਹੈ। ਜੈਨੀ ਧਰਮ ਦੇ ਮੋਢੀ ਮਹਾਂਵੀਰ ਵੀ ਤੇ ਬੋਧੀ ਦੇ ਬੁੱਧ ਜੀ, ਉਹਨਾਂ ਨੇ ਵੀ ਓਅੰਕਾਰ ਹੀ ਮੰਨਿਆ ਹੈ ਕਿ ਇਹ ਹੀ ਸੀਗਾ ਜਿਹਦੇ ਚੋਂ ਉਤਪਤੀ ਹੋਈ ਹੈ। ਗੁਰੂ ਨਾਨਕ ਪਾਤਸ਼ਾਹ ਦੱਸਦੇ ਨੇ ਬੜੇ ਪਿਆਰ ਦੇ ਨਾਲ ਕਿ ਇਹ ਚੋਂ ਹੀ ਹੋਈ ਹੈ ਕਿ ਓਅੰਕਾਰ ਬ੍ਰਹਮਾ ਉਤਪਤ, ਮੈਂ ਇਸ ਓਅੰਕਾਰ ਦੇ ਵਿੱਚੋਂ ਹੀ ਬ੍ਰਹਮੇ ਪੈਦਾ ਕੀਤੇ ਨੇ। ਕੀ ਹੈ? ਓਅੰਕਾਰ ਬ੍ਰਹਮਾ ਉਤਪਤ, ਓਅੰਕਾਰ ਕੀਆ ਜਿਨ ਚਿੱਤ, ਓਅੰਕਾਰ ਸੈਲ ਜੁਗ ਭਏ। ਸ਼ੈਲ ਪਹਾੜਾਂ ਨੂੰ ਕਹਿੰਦੇ ਨੇ ਤੇ ਜੁਗ ਜੁੱਗਾਂ ਨੂੰ ਕਹਿੰਦੇ ਨੇ। ਕਰੋੜਾਂ ਪਹਾੜ ਤੇ ਕਰੋੜਾਂ ਦੀ ਗਿਣਤੀ ਦੇ ਵਿੱਚ ਯੁੱਗ ਜਿਹੜੇ ਨੇ, ਉਹਦਾ ਕੋਈ ਆਦਿ ਅੰਤ ਹੀ ਨਹੀਂ, ਕਦੋਂ ਕਦੇ ਖੇਡ ਨੇ, ਹੈ ਨਾ ਜੀ? ਜਿੰਨੇ ਪਹਾੜ ਨੇ ਖੜੇ ਨੇ, ਇਹ ਸਭ ਕੁਝ ਕਹਿੰਦੇ ਓਅੰਕਾਰ ਚੋਂ ਪੈਦਾ ਹੋਏ ਨੇ, ਜੋ ਬਾਣੀ ਦੱਸ ਰਹੀ ਹੈ। ਠੀਕ ਹੈ, ਜਿਤਨੇ ਯੁੱਗ ਨੇ ਓਅੰਕਾਰ ਤੋਂ ਇਹਨਾਂ ਦੀ ਨੀਅਤ ਹੋਈ ਹੈ ਉਮਰ, ਇੰਨਾ ਚਿਰ ਤੁਸੀਂ ਰਹੋਗੇ। ਮੁੱਢ ਓਅੰਕਾਰ ਹੈ। ਓਅੰਕਾਰ ਸ਼ਬਦ ਉਤਰ ਉਧਰੇ ਕਹਿੰਦੇ ਕਰੋੜਾਂ ਲੋਕ ਇਸ ਓਅੰ ਸ਼ਬਦ ਦੇ ਨਾਲ ਆਪਣਾ ਕਲਿਆਣ ਕਰਾਉਂਦੇ ਨੇ। ਓਅੰਕਾਰ ਸ਼ਬਦ ਉਧਰੇ, ਓਅੰਕਾਰ ਗੁਰਮੁਖ ਤਰੈ। ਇਸ ਓਅੰਕਾਰ ਦੇ ਨਾਲ ਜਿਹੜੇ ਗੁਰਮੁਖ ਨੇ ਉਹ ਸੰਸਿਆਂ ਦਾ, ਫਿਕਰਾਂ ਦਾ, ਆਸ਼ਾ ਤ੍ਰਿਸ਼ਨਾ ਦਾ ਸਮੁੰਦਰ ਤਰ ਗਏ ਨੇ, ਇਹ ਤੋਂ ਪਾਰ ਹੋ ਕੇ ਤਿੰਨਾਂ ਗੁਣਾਂ ਤੋਂ ਉਹ ਮਜ਼ੇ ਨਾਲ ਸਹਿਜ ਵਿੱਚ ਪਹੁੰਚ ਗਏ ਨੇ।
Onkar ਗੁਰਮੁਖ ਓ ਨਮ ਅੱਖਰ ਕਹੋ ਵਿਚਾਰ, ਓ ਨਮ ਅੱਖਰ ਤ੍ਰਿਭਵਨ ਛਾਰ। ਇਸੇ ਤੋਂ ਹੀ ਤਿੰਨ ਭਵਨ ਰਚੇ ਗਏ ਨੇ ਤੇ ਤਿੰਨ ਭਵਨਾਂ ਦੇ ਵਿੱਚ ਇਹੀ ਵਰਤ ਰਿਹਾ ਹੈ। ਤ੍ਰਿਭਵਨ ਵਿਚਾਰ ਅੱਖਰ ਦੀ ਗੱਲ ਕਰਦੇ ਪਏ ਸੀ। ਕੋਟ ਸੂਰ ਜਾਂ ਕੇ ਪ੍ਰਗਾਸ਼, ਕਿਤਨੇ ਕ ਕੋਟ, ਇੱਕ ਨਹੀਂ ਦੋ ਨਹੀਂ, ਕਹਿੰਦੇ ਉਸ ਦੇ ਵਿੱਚੋਂ ਕਰੋੜਾਂ ਸੂਰਜ ਪ੍ਰਕਾਸ਼ ਹੁੰਦੇ ਨੇ। ਕਿਤਨੇ ਕਰੋੜਾਂ। ਇਸ ਨੂੰ ਕਈ ਦਫਾ ਉਹ ਮਿਹਰ ਕਰ ਦਵੇ ਤੇ ਇਹ ਚਾਨਣ ਪ੍ਰਕਾਸ਼ ਉਹ ਕਿਸੇ ਸਿੱਖ ਦੇ ਅੰਦਰ ਵੀ ਕਰ ਦਿੰਦਾ ਹੈ, ਜੋ ਬਾਣੀ ਦੇ ਵਿੱਚ ਲਿਖਿਆ ਹੈ। ਤ੍ਰਿਨੰਗ ਤਾਂ ਮੇਰੰਗ ਸਹਿਕੰਗ ਤਾਂ ਹਰੀਅੰਗ। ਤੂੰ ਮਿਹਰ ਕਰ ਦਵੇਂ ਤਾਂ ਇੱਕ ਤੀਲੇ ਵਾਂਗੂ ਐ ਬਿਰਤੀ ਚੌਵੀ ਘੰਟੇ ਹਿੱਲਣ ਵਾਲੀ ਨੂੰ ਇੱਕ ਮਹਾਨ ਪਹਾੜ ਦਾ ਰੂਪ ਦੇ ਦੇਣਾ, ਜਿਹਨੂੰ ਮੁੜ ਕੇ ਕੋਈ ਹਿਲਾ ਹੀ ਨਹੀਂ ਸਕਦੀ ਬਾਸ਼ਨਾ। ਤ੍ਰਿਨੰਗ ਤਾਂ ਮੇਰੰਗ ਸ਼ਹਿਕਿੰਗ ਤਾਂ ਹਰੀਅੰਗ। ਹਰ ਸੁੱਕੀ ਹੋਈ ਬਿਰਤੀ ਨੂੰ ਤੂੰ ਹਰਿਆਵਲ ਦੇ ਵਿੱਚ ਲਿਆ ਦੇਣਾ, ਜੇ ਤੇ ਮਿਹਰ ਕਰ ਦੇਣਾ ਹੈ ਤੂੰ। ਸ਼ਹਿਕੰਗ ਤਾਂ ਹਰੀਅੰਗ, ਬੂਡੰਗ ਤਾਂ ਤਰੀਅੰਗ। ਬੰਦਾ ਗਰਕ ਹੁੰਦਾ ਹੋਵੇ ਕੌਡੇ ਵਾਂਗੂ ਰਾਖਸ਼ ਵਾਂਗੂ, ਤੇ ਤੂੰ ਤਾਰਨ ਲੱਗਿਆਂ ਸਿੰਨ ਨਹੀਂ ਲਾਉਂਦਾ ਹੈ। ਊਨੰਗ ਤਾਂ ਭਰੀਅੰਗ, ਖਾਲੀ ਹੈ, ਊਣਾ ਹੈ, ਝੂਣਾ ਹੈ, ਤੂੰ ਇੱਕ ਸਿੰਨ ਚ ਭਰ ਦੇਵੇਂਗਾ। ਕੀ ਹੈ? ਇੱਕ ਖਿਨ ਮੇ ਰੀਤੇ ਭਰੇ ਭਰੇ ਸਖਨਾਵੇ ਜੇ ਤਾਂ ਕੋ ਬਿਬਹਾਰੇ। ਤੂੰ ਰੀਤੇ ਜਿਹੜੇ ਖਾਲੀ ਨੇ ਉਹਨਾਂ ਨੂੰ ਸਿੰਨ ਚ ਭਰ ਦੇਣਾ, ਜੇ ਕੋਈ ਭਰ ਕੇ ਹੰਕਾਰ ਕਰ ਦਿੰਦਾ ਹੈ ਤੇ ਉਹਨੂੰ ਮੁੜ ਕੇ ਖਾਲੀ ਕਰਨ ਲੱਗਿਆਂ ਵੀ ਇੱਕੋ ਹੀ ਛਿੰਨ ਲਾਉਣਾ ਹੈ। ਤੇਰੀ ਤਾਕਤ ਹੈ। ਨਦਰ ਪੱਠੀ ਜੇ ਕਰੇ ਸੁਲਤਾਨਾ ਕਾਓ ਕਰਾਇਂਦਾ। ਕਦੀ ਮਾਨ ਨਾ ਕਰੋ। ਰੀਤੇ ਭਰੇ ਭਰੇ ਸਖਨਾਵੇ ਕਰ ਦਿੰਦਾ ਹੈ, ਜੇ ਤਾਂ ਕੋ ਵਿਵਹਾਰੇ, ਉਹਦਾ ਕੰਮ ਇਹੋ ਜਿਹਾ ਹੈ। ਤੋ ਪਾਤਸ਼ਾਹ ਇੱਥੇ ਸਾਨੂੰ ਸਮਝਾ ਰਹੇ ਨੇ ਕਿ ਦੇਖੋ ਊਨੰਗ ਤਾਂ ਭਰੀਅੰਗ, ਅੰਧਕਾਰ ਆ ਸਾਡਾ ਅੰਧਕਾਰ ਹੀ ਹੈ, ਲੇਕਿਨ ਜਿਸ ਦਿਨ ਗੁਰੂ ਨਾਨਕ ਤਰੁੱਠ ਜਾਵੇ ਕਿਤੇ ਤੇ ਸਿੱਖ ਨੂੰ ਕਿੱਡੀ ਕੁ ਦਾਤ ਦਿੰਦਾ ਹੈ। ਅੰਧਕਾਰ ਕੋਟ ਸੂਰ ਉਜਾਰੰਗ, ਬਿਨਵੰਤ ਨਾਨਕ ਹਰ ਗੁਰ ਦਇਆਰੰਗ। ਗੁਰੂ ਦਿਆਲੂ ਹੋ ਗਿਆ ਹੈ ਤੇ ਕਹਿੰਦੇ ਤੇਰੇ ਅੰਦਰ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਕਰ ਦੇਵੇਗਾ।
ਇਹ ਬੜੀਆਂ ਜਿੱਦਾਂ ਅਕਹਿ ਤੇ ਅਸ਼ੈ ਜਿਹੀਆਂ ਹੀ ਚੀਜ਼ਾਂ ਨੇ, ਕਹਿਣੀਆਂ ਵੀ ਔਖੀਆਂ ਹੈ ਤੇ ਜਿਹੜੇ ਸ਼ਰਵਣ ਕਰਦੇ ਉਹਨਾਂ ਨੂੰ ਸਹਿਣੀਆਂ ਵੀ ਸੌ ਔਖੀਆਂ, ਕਿਉਂਕਿ ਸਾਡੀ ਬਿਰਤੀ ਨਹੀਂ ਨਾ ਐਡੀ ਉੱਚੀ ਤੇ ਸਾਨੂੰ ਸ਼ੰਕਾ ਹੁੰਦਾ ਕਿ ਇੱਦਾਂ ਹੋ ਜਾਂਦਾ ਕਿ ਨਹੀਂ ਹੋ ਜਾਂਦਾ। ਪਰ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ ਉਹ ਬਿਲਕੁਲ ਸੌ ਪਰਸੈਂਟ ਸੱਚ ਹੈ। ਉਹਦੇ ਵਿੱਚ ਨਾ ਤਿਨਕਾ ਵੱਧ ਸਕਦਾ ਨਾ ਘੱਟ ਸਕਦਾ, ਇਹ ਸੱਚ ਹੈ ਸਾਰਾ ਕੁਛ। ਪਰ ਗੁਰੂ ਦੀ ਦਿਆਲਤਾ ਤੇ ਖੜਾ ਹੈ ਖੇਡ ਸਾਰਾ।